ਜਿਹੜਾ ਹੁਣ ਕੰਮ ਚੱਲਦਾ ਨਾ, ਇਹਨਾਂ ਨੇ ਟਕਸਾਲਾਂ ਦਾ ਤੇ ਸੰਪਰਦਾਵਾਂ ਦਾ ਜਿਹੜਾ ਨਾਂ ਲਿਆ, ਗੱਲ ਕੀਤਾ, ਮੈਨੂੰ ਯਾਦ ਇੱਕ ਆ ਗਈ। ਉਹ ਵੀ ਸਾਡੇ ਜਗੀਰ ਸਿੰਘ ਮਸਤ ਜੀ ਨੇ ਸੰਤਾਂ ਦੀ ਸਟੇਜ ਤੇ ਸੁਣਾਈ ਸੀ। ਉਹ ਕਹਿੰਦਾ ਵੀ ਯਾਤਰੂ ਜਾਂਦੇ ਹੁੰਦੇ ਸੀ ਕਿਤੇ ਹਰਿਦੁਆਰ, ਤੇ ਉੱਥੇ ਹਰਿਦੁਆਰ ਬਾਂਦਰ ਬਹੁਤ ਹੁੰਦੇ ਨਾ, ਮੇਰਾ ਖਿਆਲ, ਮੈਂ ਖਿਆਲ ਨਹੀਂ ਕਦੀ, ਪਰ ਮੈਨੂੰ ਸੁਣਨ 'ਚ ਆਇਆ।
ਹਾਂ, ਹੁੰਦੇ ਉਧਰ ਸਾਰੇ ਉਧਰਲੇ ਪਾਸੇ ਬਹੁਤ।
ਤੇ ਉਹ ਯਾਤਰੂਆਂ ਨੇ ਜਾਣਾ ਤੇ ਤੁਹਾਨੂੰ ਪਤਾ ਵੀ ਲੱਡੂ ਅੱਗੇ ਲੈ ਜਾਂਦੇ ਹੁੰਦੇ ਸੀ ਚੁੱਕ ਕੇ, ਇਹ ਕੁੱਜਿਆਂ 'ਚ ਪਾ ਕੇ ਉੱਤੇ ਰੱਸੀ ਬੰਨ੍ਹ ਲੈਣੀ ਤੇ ਲੈ ਜਾਣੇ।
ਉਹ
ਤੇ ਉਹਨਾਂ ਹਾਂ ਤੇ ਉਹਨਾਂ ਨੇ ਕਿਤੇ ਰੱਖ ਕੇ ਮੁੜ ਕੇ ਮੂੰਹ ਹੱਥ ਧੋਣ ਲੱਗ ਪੈਣਾ, ਤੇ ਉੱਥੇ ਬਾਂਦਰਾਂ ਨੇ ਕਿਤੇ ਦੇਖਣਾ, ਜਿਹਦਾ ਦਾਅ ਲੱਗਣਾ ਉਹਨੇ ਕੁੱਜਾ ਚੁੱਕਣਾ ਤੇ ਗਲ 'ਚ ਰੱਸੀ ਪਾਉਣੀ ਤੇ ਉੱਤੇ ਜਾ ਕੇ ਇੱਕ ਲੱਡੂ ਥੱਲੇ ਸਿੱਟੀ ਜਾਣਾ ਤੇ ਇੱਕ ਲੱਡੂ ਖਾਈ ਜਾਣਾ ਤੇ ਮਖੌਲ ਕਰਨੇ, ਹਨਾ।
ਤਾਂ ਗਲਮੇ ਨੂੰ ਰੱਸੀ ਬੰਨ੍ਹ ਕੇ ਤੇ ਪਾ ਲੈਣੇ ਮੋਢੇ 'ਚ, ਬਾਂਦਰ ਵੀ ਉਧਰ ਦੇਖਦਾ।
ਤੇ ਉਹ ਕਿਤੇ ਏਦਾਂ ਧੁੱਪ ਲੱਗੀ ਤੇ ਕਿਤੇ ਤੁਹਾਨੂੰ ਪਤਾ ਸਪੇਰੇ ਵੀ ਤੁਰੇ ਫਿਰਦੇ ਹੁੰਦੇ, ਕਿਤੇ ਤੁਰੇ ਫਿਰਦੇ ਨਾ ਜੋਗੀ ਜਿਹਨਾਂ ਨੂੰ ਸੱਪ ਦਿਖਾਲਣ ਵਾਲੇ, ਉਹ ਕਿਤੇ ਜ਼ਹਿਰੀ ਖੜੱਪਾ ਸੱਪ ਧੁੱਪ ਦਾ, ਉਹ ਠੰਡ ਕਹਿੰਦਾ ਚਲੋ ਅਸੀਂ ਵੀ ਇਸ਼ਨਾਨ ਕਰ ਲੈਂਦੇ।
ਜੋਗੀ ਜਿਹੜੇ ਸੱਪ ਉਹ ਦਿਖਾ ਲੈਣਾ,
ਉਹਨੇ ਰੱਖੀਆਂ ਕੁੱਜੇ, ਸੱਪ ਵਾਲੇ ਕੁੱਜੇ ਇੱਦਾਂ ਰੱਖ ਦਿੱਤੇ, ਉਹਨੇ ਦਿਖਾਲਣੇ ਸੀਗੇ।
ਸੱਪ ਵਾਲਾ ਕੁੱਜਾ ਰੱਖ ਲਿਆ,
ਤੇ ਉਹ ਕਹਿੰਦਾ ਮੈਂ ਵੀ ਮੂੰਹ ਹੱਥ ਧੋਇਆ ਨਾ ਵੀ, ਉਹ ਮੂੰਹ ਹੱਥ ਧੋਣ ਗਿਆ ਤੇ ਉਹਨੇ ਦੇਖਿਆ ਬਾਂਦਰ ਨੇ ਛਾਲ ਮਾਰੀ ਤੇ ਸੋਹਣਾ ਜਿਹਾ ਕੁੱਜਾ ਚੁੱਕ ਕੇ ਤੇ ਜਾ ਕੇ ਟਾਹਣੀ ਤੇ ਬਹਿ ਗਿਆ, ਗਲ 'ਚ ਪਾ ਕੇ ਰੱਸੀ ਤੇ ਬਹਿ ਗਿਆ।
ਗਲ 'ਚ ਪਾ ਲਈ ਰੱਸੀ।
ਤੇ ਉਹਨੂੰ ਮਖੌਲ ਕਰਦਾ ਉਹਦਾ, ਕਿਲ ਕਿਰਲ ਕਿਰਲ ਕਰਦੇ ਹੁੰਦੇ ਨਾ ਬਾਂਦਰ, ਆਪਾਂ ਸੁਣੇ ਹੀ ਆ।
ਆ ਆ
ਤੇ ਉਹ ਕਹਿਣ ਲੱਗਾ, ਕਹਿੰਦਾ ਵੀ ਕੰਮ ਗਲਤ ਹੋ ਗਿਆ। ਕਹਿੰਦਾ ਸਪੇਰਾ ਕਹਿਣ ਲੱਗਾ ਵੀ ਇਹਨੇ ਲੱਡੂਆਂ ਦੇ ਭੁਲੇਖੇ ਕਹਿੰਦਾ ਕੁੱਜਾ ਚੁੱਕ ਲਿਆ, ਤੇ ਉਹ ਕਰੀ ਜਾਵੇ ਥੱਲਿਓਂ, ਬੇਟਾ ਅਬ ਮਜ਼ਾ ਆਏਗਾ ਲੱਡੂ ਖਾਣੇ ਕਾ, ਅਬ ਮਜ਼ਾ ਆਏਗਾ ਲੱਡੂ ਖਾਣੇ ਕਾ।
ਸਪੇਰਾ ਕਹਿੰਦਾ ਆਵੇ
ਉਹਨੇ ਕਰਦਿਆਂ ਕਰਦਿਆਂ ਉਹਨੇ ਕਿਤੇ ਰੱਸੀ ਖੋਲ੍ਹ ਲਈ। ਜਦੋਂ ਰੱਸੀ ਖੋਲ੍ਹੀ ਤਾਂ ਖੜੱਪਾ ਸੱਪ ਇੱਦਾਂ ਨਿਕਲਿਆ। ਤੇ ਹੁਣ ਬਾਂਦਰ ਦੇਖਦਾ, ਇੱਕ ਤੇ ਦੇਖਦਾ ਅੱਖ ਮੀਟ ਲੈਂਦਾ, ਦੂਜੀ ਨਾਲ ਦੇਖਦਾ ਵੀ ਜੇ ਮੈਂ ਨਿਗਾਹ ਚੁੱਕ ਲਈ ਇਹਨੇ ਮੇਰੇ ਡੰਗ ਮਾਰ ਦੇਣਾ। ਸੱਪ ਨੇ ਮਾੜੀ ਜਿਹੀ ਫੂਕ ਮਾਰੀ ਤੇ ਉਹਦੇ ਮਤਲਬ ਲੱਤਾਂ ਨਾਲ ਕੁੱਜਾ ਫੜਿਆ ਸੀ ਮੂਹਰਲੇ ਹੱਥਾਂ ਦੇ ਨਾਲ ਤੇ ਗਲ 'ਚ ਰੱਸੀ ਪਾਈ ਸੀ। ਜਦੋਂ ਫੂਕ ਮਾਰੀ ਕੁੱਜੇ ਸਣੇ ਸੱਪ ਥੱਲੇ ਰੇਤਾ ਤੇ ਲਿਟਦਾ ਫਿਰੇ ਤੇ ਉਹਨੇ ਮਾਰਿਆ ਡੰਗ ਤੋਂ ਮਾਰਿਆ।
ਵਿੱਚੇ ਬਾਂਦਰ।
ਕਹਿਣ ਤੋਂ ਭਾਵ ਆ ਵੀ ਇਹ ਚੀਜ਼ਾਂ ਜਿਹੜੀਆਂ ਆਪਾਂ ਛੇੜਦੇ ਆ ਨਾ, ਇਹ ਬਹੁਤ ਖਤਰਨਾਕ ਚੀਜ਼ਾਂ ਤੁਸੀਂ ਛੇੜਦੇ। ਜਦੋਂ ਸੰਪਰਦਾਵਾਂ ਦਾ ਨਾਂ ਲੈਂਦੇ ਆ, ਜਦੋਂ ਟਕਸਾਲਾਂ ਦਾ ਨਾਂ ਲੈਂਦੇ, ਗੁਰੂ ਸਾਹਿਬ ਦੀਆਂ ਚਲਾਈਆਂ ਹੋਈਆਂ ਆ।